ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ Eagle Eyes twenty-four ਤੇ ਮੈਂ ਤੁਹਾਡਾ ਆਪਣਾ ਤਾਰੀ ਲੋਧੀਪੁਰੀਆ। ਅੱਜ ਆਪਾਂ ਗੱਲ ਕਰਾਂਗੇ ਇੱਕ ਬਹੁਤ ਹੀ ਦੁਖਦਾਈ ਘਟਨਾ ਬਾਰੇ। ਨਵੇਂ ਸਾਲ ਦਾ ਨਵੇਂ ਸਾਲ ਦੀ ਆਮਦ ਹੈ ਔਰ ਇਸ ਨਵੇਂ ਸਾਲ ਦੇ ਵਿੱਚ ਇੱਕ ਦੁਖਦਾਈ ਘਟਨਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਬਲਾਕ ਔੜ ਦੇ ਵਿੱਚ ਪੈਂਦੇ ਪਿੰਡ ਗਰਚਿਆਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਐਨ ਆਰ I ਪਰਿਵਾਰ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਉਹਦੀ ਪਤਨੀ ਜਿਹੜੀ ਕਿ ਇੰਡੀਆ ਸੀ ਉਹਨਾਂ ਦੇ ਅਸਤ ਪਾਉਣ ਵਾਸਤੇ ਆਉਂਦੀ ਹੈ ਅਤੇ ਮਾਹਲਪੁਰ ਦੇ ਕੋਲ ਉਹਨਾਂ ਦਾ ਵੀ ਐਕਸੀਡੈਂਟ ਹੋ ਜਾਂਦਾ ਹੈ। ਬਹੁਤ ਹੀ ਦੁਖਦਾਈ ਘਟਨਾ ਹੈ ਔਰ ਇਸ ਘਟਨਾ ਦੇ ਵਿੱਚ ਦੇਖਣ ਸਾਹਮਣੇ ਇਹ ਆਇਆ ਹੈ ਕਿ ਇਸ ਪਰਿਵਾਰ ਦੇ ਵਿੱਚ ਜਿਹਦੇ ਪਤੀ ਦੀ ਪਤਨੀ ਦੀ ਡੈਥ ਹੋਈ ਹੈਗੀ, ਮੌਤ ਹੋਈ ਹੈਗੀ ਆ, ਉਹਨਾਂ ਵਿੱਚ ਤਿੰਨ ਬੇਟੀਆਂ ਹਨ ਅਤੇ ਦੋ ਦੀ ਸ਼ਾਦੀ ਹੋ ਚੁੱਕੀ ਹੈ ਤੇ ਇੱਕ ਵਿਆਹਣ ਵਾਲੀ ਬਾਕੀ ਹੈ। ਅਤੇ ਪਰਿਵਾਰਕ ਮੈਂਬਰਾਂ ਅਸੀਂ ਗੱਲ ਕੀਤੀ, ਉਹਨਾਂ ਦੱਸਿਆ ਕਿ ਜਿਹੜੇ ਇਹਨਾਂ ਦੀ ਮੌਤ ਹੋਈ ਹੈਗੀ ਆ, ਪਤਨੀ ਦੀ ਡੈਥ ਹੋਈ ਹੈ- ਹੋਈ ਹੈਗੀ ਆ ਔਰ ਉਹਨਾਂ ਨੇ ਇਸ ਵੇਲੇ ਖੁਸ਼ੀ ਦੇ ਮਾਹੌਲ ਦੇ ਵਿੱਚ ਵੀ ਅ, ਸ਼ਰੀਕ ਹੋਣਾ ਸੀਗਾ, ਕਿਉਂਕਿ ਉਹਨਾਂ ਨੇ ਆਪਣੇ ਭਤੀਜੇ ਦੀ ਅਤੇ ਦੋਹਤੇ ਲੋਹੜੀ ਵੀ ਇੱਥੇ ਇੰਡੀਆ ਵਿੱਚ ਪਾ ਕੇ ਜਾਣਾ ਸੀਗਾ।
ਨਾਮ ਚਰਨਜੀਤ ਸਿੰਘ ਝੱਜ, ਪਿੰਡ ਗਹਿਲ ਮਜਾਰੀ।
ਜੀ, ਇਹ ਤੁਹਾਡੇ ਅੱਜ ਜਿਹੜੀ ਘਟਨਾ ਹੋਈ ਹੈ, ਜੋ ਤੁਸੀਂ ਸੰਸਕਾਰ ਤੇ ਆਏ ਹੋ, ਇਹ ਕਿੱਦਾਂ ਕਿੱਦਾਂ ਹੋਈ ਹੈ?
ਇਹ ਦੇਖੋ, ਇੱਕੀ ਤਰੀਕ ਨੂੰ ਇਹਨਾਂ ਨੇ ਪਹਿਲਾਂ ਆਪਣੇ ਇਹਦੇ ਜਿਹੜਾ ਅਮਰੀਕਾ ਦੇ ਵਿੱਚ ਇਹਦੇ ਘਰ ਵਾਲਾ ਸੀ ਸ਼- ਸ਼ਿੰਦਾ, ਅਮ ਉਹਦੀ ਮੌਤ ਹੋ ਗਈ ਸੀ ਤੇ ਇਹ ਉਹਨਾਂ ਦੇ ਅਸਤ ਲੈ ਕੇ ਆਈ ਸੀ।
ਜੀ ਜੀ
ਇਹਦੇ ਤਿੰਨ ਲੜਕੀਆਂ ਸੀ, ਤਿੰਨ ਲੜਕੀਆਂ ਦਾ ਆਪ ਇਹ ਅਸਤ ਲੈ ਕੇ ਆਈਆਂ ਸੀ, ਉਹਦੇ ਆਸਤੀਆਂ ਜਲ ਪ੍ਰਵਾਹ ਕੀਤੀਆਂ।
ਜੀ
ਫਿਰ ਇੱਕੀ ਤਰੀਕ ਨੂੰ ਗਹਿਲ ਮਜਾਰੀ ਗੁਰਦੁਆਰਾ ਸਾਹਿਬ ਉਹਨਾਂ ਦੇ ਭੋਗ ਪਾਇਆ ਤੇ ਉਹ ਤੋਂ ਬਾਅਦ ਇਹ ਬਾਈ ਤਰੀਕ ਨੂੰ ਇੱਥੋਂ ਗਰਚੇ ਪਿੰਡ ਤੋਂ ਅ, ਮਾਤਾ ਦੇ ਮੱਥਾ ਟੇਕਣ ਗਏ ਸੀ ਅਮ, ਨੈਣਾ ਦੇਵੀ ਤੇ ਉਹ ਅਮ, ਤੇ ਉੱਥੋਂ ਆਉਂਦੇ ਆਉਂਦੇ ਹੁਸ਼ਿਆਰਪੁਰ ਦੇ ਕੋਲ ਇਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਇਹਨਾਂ ਦੇ ਕਾਫੀ ਸੱਟਾਂ ਲੱਗੀਆਂ।
ਜੀ। ਜੀ
ਦੋ ਗੱਡੀਆਂ ਸੀ, ਇੱਕ ਪਿੱਛੇ ਸੀ। ਇਹ ਮੋਹਰਲੀ ਗੱਡੀ ਦਾ ਐਕਸੀਡੈਂਟ ਹੋਣ ਦੇ ਕਾਰਨ ਇਹਦੇ ਅਮ, ਰਾਣੀ ਰਾਣੀ ਸੀ ਇਹਦਾ ਨਾਮ, ਉਹਦਾ ਰਾਜ ਰਾਣੀ ਆ, ਰਾਣੀ ਨਾਂ ਇਹਦਾ, ਤੇ ਇਹਦੇ ਐਕਸੀਡੈਂਟ ਹੋਣ ਨਾਲ ਕਾਫੀ ਗੰਭੀਰ ਸੱਟਾਂ ਲੱਗ ਗਈਆਂ। ਬਾਕੀ ਹੋਰ ਵੀ ਦੋ ਚਾਰ ਅ, ਸਿੰਜਰਾਂ ਦੇ ਲੱਗੀਆਂ ਤੇ ਉਹਦੇ ਨਾਲ ਇਹਨਾਂ ਦੀ ਜਿਹੜੀ ਹਸਪੀਟਲ ਐਡਮਿਟ ਕਰਾਇਆ ਤੇ ਹਫਤੇ ਬਾਅਦ ਇਹਨਾਂ ਦੀ ਜਿਹੜੀ ਉਹ ਮੌਤ ਹੋ ਗਈ।
ਐਕਸੀਡੈਂਟ ਹੋਣ ਦੇ ਕਾਰਨਾਂ ਦਾ ਕੋਈ ਪਤਾ ਲੱਗਿਆ ਜੀ?
ਅ, ਜਿਹੜੀ ਗੱਡੀ ਦੂਜੇ ਪਾਸਿਓਂ ਆ ਰਹੀ ਸੀ ਉਹ ਉਹ ਓਵਰਟੇਕ ਕਰਦੀ ਸੀ। ਇਹਨਾਂ ਦੀ ਗੱਡੀ ਆਪਣੀ ਸਾਈਡ ਤੇ ਸੀ ਤੇ ਇਹ ਆਪਣੀ ਸਾਈਡ ਤੇ ਆ ਰਹੇ ਸੀ ਹੁਸ਼ਿਆਰਪੁਰ ਤੋਂ ਤੇ ਜਿਹੜੀ ਹੋਰ ਗੱਡੀ ਸੀ ਉਹ ਓਵਰਟੇਕ ਕਰਦੀ ਸੀ।
ਅ, ਭਾਜੀ ਵੀ ਇਹਨਾਂ ਨਾਲ ਹੋਰ ਪਰਿਵਾਰਕ ਮੈਂਬਰ ਵੀ ਸੀ ਗੱਡੀ ਵਿੱਚ?
ਇਹਨਾਂ ਦੇ ਮਤਲਬ ਬੇਟੀਆਂ ਵੀ ਸੀਗੀਆਂ ਇਹਨਾਂ ਦੀਆਂ ਤੇ ਇਹਨਾਂ ਦੀ ਰਾਣੀ ਦੀ ਭਰਜਾਈ ਸੀ, ਭਰਾ ਸੀ, ਉਹ ਕੁਛ ਦੂਜੇ ਗੱਡੀ ਸੀ, ਭਰਾ ਇਹ ਭਰਜਾਈ ਇਹਦੇ ਗੱਡੀ ਸੀ, ਉਹਦੇ ਵੀ ਹੰਸ ਟੁੱਟਾ, ਕਾਫੀ ਸੱਟਾਂ ਲੱਗੀਆਂ।
ਅ, ਬਲਵਿੰਦਰ ਸਿੰਘ ਜੀ, ਕਿਹੜਾ ਪਿੰਡ ਹੈ?
ਗੜਚਾ ਹੈ।
ਅੱਛਾ ਭਾਜੀ, ਇੱਕ ਤੁਹਾਡੇ ਅ, ਜਿਹੜੇ ਅੱਜ ਡੈਥ ਹੋਈ ਆ, ਅੱਜ ਸੰਸਕਾਰ ਕੀਤਾ ਤੁਸੀਂ, ਉਹ ਤੁਹਾਡੇ ਕੀ ਲੱਗਦੇ ਨੇ?
ਸੈਕਟਰ ਆ ਜੀ।
ਸਿਸਟਰ ਹੈ ਜੀ। ਇਹ ਕਿਹੜੀ ਜਗ੍ਹਾ ਰਹਿੰਦੇ ਆ?
ਗੈਲ ਅਮ, ਆਪਣੇ ਅਮਰੀਕਾ ਚ ਰਹਿੰਦਾ।
ਅਮਰੀਕਾ ਅਮਰੀਕਾ ਤੋਂ ਆਏ ਹੋਏ ਆ। ਇਹਨਾਂ ਦੇ ਸਹੁਰੇ ਪਿੰਡ ਹੈਗਾ ਆ ਗਹਿਲ ਮਜਾਰੀ।
ਹਾਂਜੀ ਹਾਂਜੀ।
ਅ, ਸੋ ਅ, ਸਾਨੂੰ ਜੋ ਪਤਾ ਲੱਗਿਆ ਕਿ ਇਹਨਾਂ ਦਾ ਐਕਸੀਡੈਂਟ ਹੋਇਆ ਜੀ, ਕਿੱਦਾਂ ਕਿੱਦਾਂ ਹੋਇਆ?
ਉਹ ਅਸੀਂ ਮਾਤਾ ਦੇ ਆ ਰਹੇ ਸੀ ਜੀ।
ਤੁਸੀਂ ਵੀ ਨਾਲ ਹੀ ਸੀ?
ਹਾਂਜੀ ਹਾਂਜੀ, ਮੇਰੇ ਕੋਲ ਗੱਡੀ ਆਪਣੀ ਸੀਗੀ, ਮੈਂ ਪਿੱਛੇ ਸੀਗਾ, ਉਹ ਮੋਹਰੇ ਸੀ ਥੋੜ੍ਹੇ, ਜਿੱਦਾਂ ਇੱਕੋ ਹੀ ਫੈਮਿਲੀ ਸੀਗੀ ਦੋਹਾਂ ਗੱਡੀਆਂ 'ਚ, ਇੱਕੋ ਪਰਿਵਾਰ ਦੀ।
ਅੱਛਾ ਜੀ। ਅੱਛਾ ਜੀ ਜੀ ਜੀ
ਤਾਂ ਇੱਕ ਮੋਹਰਿਓਂ ਗੱਡੀ ਆਈ, ਪਤਾ ਨਹੀਂ ਉਹਨੇ ਪੀਤੀ ਹੋਈ ਸੀ ਕਿੱਦਾਂ, ਜਿੱਦਾਂ ਉਹਨੇ ਸਾਹਮਣੇ ਹਿੱਟ ਕਰ ਦਿੱਤੀ ਮੋਹਰਲੀ ਗੱਡੀ।
ਜੀ,
ਭਾਜੀ, ਕਿੱਥੇ ਘਟਨਾ ਵਾਪਰੀ ਜੀ?
ਇਹ ਭੱਠਾ ਇਹਦੇ ਕੋਲ ਉੱਥੇ,
ਚੱਬੇਵਾਲ ਜੀ, ਹੁਸ਼ਿਆਰਪੁਰ ਦੇ ਨੇੜੇ।
ਹਾਂਜੀ ਹਾਂਜੀ, ਟਿੱਬੀ ਵਾਲ, ਤਾਂ ਉਹ ਚੱਬੇ ਵਾਲ ਦੇ ਕੋਲ ਪਰਲੇ ਪਾਸੇ, ਪਿਛਲੇ ਪਾਸੇ ਉੱਥੇ। ਮੈਂ ਤਾਂ ਚਾਰੇ ਚੱਕੇ ਆਪਣੀ ਗੱਡੀ 'ਤੇ ਲਾ ਲਿਆ, ਪਰ ਮੇਰੇ ਕੋਲ ਤੇ ਹਿੱਟ ਹੋ ਕੇ ਦੋਏ ਗੱਡੀਆਂ ਗਈਆਂ ਜਿੱਦਾਂ।
ਅੱਛਾ ਜੀ, ਬਹੁਤ ਮਾੜੀ ਗੱਲ ਹੋਈ।
ਬਸ
ਸੈਕਿੰਡ, ਸਾਨੂੰ ਇਹ ਵੀ ਪਤਾ ਲੱਗਾ ਜੀ ਕਿ ਇਹ ਉਹ ਉਹਨਾਂ ਨੇ, ਪਹਿਲਾਂ ਤਾਂ ਇਹ ਦੱਸੋ ਕਿ ਉਹ ਗੱਡੀ ਵਾਲਿਆਂ ਤੇ ਕੋਈ ਤੁਸੀਂ ਐਕਸ਼ਨ ਲਿਆ, ਕੋਈ ਕਾਰਵਾਈ ਹੋਈ?
ਉਹ ਦੇਖਦੇ ਆ ਜੀ ਆਪਣੇ, ਹਜੇ ਤਾਂ ਮੈਂ ਤਾਂ ਆਪਣੇ ਸਿਸਟਰ ਨੂੰ ਹੀ ਲੈ ਕੇ ਫਿਰੀ ਜਾਂਦਾ ਜੀ।
ਜੀ ਜੀ।
ਇਹ ਵਿਚਾਰੀ ਜਿੱਦਾਂ ਕਹਿੰਦੇ ਹੁੰਦੇ ਆ,
ਉੱਦਾਂ ਨਹੀਂ ਤੁਸੀਂ ਉਹ ਉਹਦਾ ਪਤਾ ਹੈਗਾ ਵੀ ਗੱਡੀ ਕਿੱਥੋਂ ਦੀ ਆ, ਕੀ ਕਿੱਦਾਂ
ਗੱਡੀ ਚੱਬੇ ਵਾਲ ਥਾਣੇ 'ਚ ਫੜੀ ਹੋ ਜੀ ਦੋ।
ਥਾਣੇ 'ਚ ਫੜੀ ਹੋਈ ਆ?
ਹਾਂਜੀ ਹਾਂਜੀ
ਤੁਸੀਂ ਸਾਨੂੰ ਹੁਣ ਇਹ ਸਾਨੂੰ ਇੱਕ ਹੋਰ ਗੱਲ ਦਾ ਪਤਾ ਲੱਗਿਆ ਕਿ ਭੈਣ ਜੀ ਹੁਣੀ ਜਿਨ੍ਹਾਂ ਦੀ ਮੌਤ ਹੋਈ ਆ, ਉਹਨਾਂ ਨੇ ਮਤਲਬ ਕੋਈ ਲੋਹੜੀ ਦਾ ਫੰਕਸ਼ਨ ਵੀ ਅਟੈਂਡ ਕਰਨਾ ਸੀਗਾ ਦੋਹਤੇ ਦੀ ਤੇ ਤੁਹਾਡੇ ਸ਼ਾਇਦ
ਹਾਂਜੀ ਹਾਂਜੀ ਹਾਂਜੀ, ਆਪਣੇ ਪਤੀ ਦੇ ਫੁੱਲ ਲੈ ਕੇ ਵੀ ਆਏ ਸੀਗੇ ਜਿੱਦਾਂ।
ਜੀ ਪਤੀ ਦੇ ਫੁੱਲ ਲੈ ਕੇ ਆਏ ਸੀ, ਪਰੰਤੂ ਇਹ ਗਮੀਆਂ ਨੂੰ ਖੁਸ਼ੀਆਂ 'ਚ ਬਦਲਣ ਲਈ ਕੁਝ ਕੋਸ਼ਿਸ਼ ਸੀਗੀ ਕਿ ਉਹ ਮਤਲਬ ਦੋਹਤੇ ਤੇ ਪੋਤੇ ਦੀ ਸ਼ਾਇਦ ਲੋਹੜੀ ਪਾਉਣੀ ਸੀ, ਕੋਈ ਇੱਦਾਂ ਦਾ ਸੀ, ਤੇ ਉਹ ਤੇਰਾਂ ਤਰੀਕ ਨੂੰ ਲੋਹੜੀ ਵੀ ਪਾਉਣੀ ਸੀ।
ਹਾਂ ਹਾਂਜੀ ਹਾਂਜੀ, ਸਭ ਉਜਾੜ ਦਿੱਤਾ ਜੀ। ਹਾਂਜੀ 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 ਹਾਂਜੀ।
ਬਹੁਤ ਦੁਖਦਾਈ ਘਟਨਾ ਜੀ, ਅਸੀਂ ਤੁਹਾਡੇ ਨਾਲ ਬਿਲਕੁਲ ਸ਼ਰੀਕ ਹੈ ਸਾਡੇ।
ਭਾਜੀ ਵੀ ਇਸ ਪਰਿਵਾਰ ਦੇ ਵਿੱਚ ਪਿੱਛੇ ਕੌਣ ਕੌਣ ਰਹਿ ਗਿਆ ਜੀ ਹੁਣ ਇਸ ਵੇਲੇ?
ਕੁੜੀ ਇਹ ਰਹਿ ਗਈ ਜੀ ਤਿੰਨੇ,
ਤੇ ਤਿੰਨੇ ਬੇਟੀਆਂ ਵਿਆਹੀਆਂ ਜੀ?
ਇੱਕ ਵਿਆਹੁਣੇ ਵਾਲੀ ਆ, ਦੋ ਵਿਆਹੀਆਂ। ਪਤੀ ਆਪਣੇ ਡੈਡੀ ਇਹਨਾਂ ਦਾ ਇੱਕ ਸਾਲ ਪਹਿਲਾਂ ਪੂਰਾ ਹੋ ਗਿਆ। ਇਹ ਜਿਹੜੀ ਹੈ ਕੁ ਆਪਣੇ ਇੱਥੇ ਫੁੱਲ ਪਾਉਣ ਆਈ ਹੈ, ਵਿਚਾਰੀ ਪੂਰੀ ਹੋ ਗਈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਅਵਤਾਰ ਸਿੰਘ ਜੀ, ਪਿੰਡ ਗਰਚਾ,
ਨਹੀਂ ਜੀ, ਮੈਂ ਬਾਹਰੋਂ ਹਾਂ, ਮਾਲਪੁਰ ਤੋਂ।
ਅੱਛਾ ਮਾਲਪੁਰ ਤੋਂ ਆਏ।
ਹਾਂਜੀ, ਸਾਡੀ ਭਾਣਜੀ ਸੀ ਇਹ ਲੜਕੀ।
ਕੀ ਲੱਗਦੇ ਨੇ ਜਿਹੜੇ ਤੁਹਾਡੇ ਇੱਥੇ ਅੱਜ? ਇਹ ਕੀ ਤੁਸੀਂ ਕਹਿੰਦੇ ਹੋ ਪੁਲਿਸ ਬਾਰੇ ਕੁਝ ਕਹਿੰਦੇ ਚੱਕਣਾ ਚਾਹੁੰਦੇ ਹੋ ਕਿ ਕੋਈ ਗੱਡੀ ਫੜੀ ਹੋਈ ਹੈ?
ਜਿੱਦਾਂ ਜੀ ਗੱਡੀ ਉਹ ਰੋਂਗ ਸਾਈਡ ਆ ਕੇ ਵੱਜੀ ਆ ਜੀ, ਪਰ ਪੁਲਿਸ ਵਾਲੇ ਇਸ ਗੱਲ ਨੂੰ ਮੰਨਣ ਨੂੰ, ਕਿਉਂਕਿ ਉਹ ਸਰਮਾਏਦਾਰ ਪਾਰਟੀ ਆ, ਪ੍ਰਸ਼ਾਸਨ ਉਹਦੀ ਮਦਦ ਕਰ ਰਿਹਾ,
ਜੀ ਜੀ।
ਉਹਦੀ ਮਦਦ ਦੇ ਬਦਲੇ ਉਹ ਉਲਟ ਬਣਾ ਰਿਹਾ ਜੀ ਤੁਸੀਂ ਲਿਆ ਕੇ ਰੋਂਗ ਸਾਈਡ ਗੱਡੀ ਤੁਹਾਡੇ ਡਰਾਈਵਰ ਨੇ ਮਾਰੀ ਆ, ਜਦ ਕਿ ਗੱਡੀ ਉਹ ਦੂਜੇ ਪਾਸੇ ਆ ਕੇ ਉਹਦੀ ਵੱਜੀ ਆ। ਉਹ ਸ਼ਰਾਬੀ ਬੰਦੇ ਸੀ, ਉਹ ਸਿਰਫ ਉਹ ਬੰਦੇ ਸਰਮਾਏਦਾਰ ਹੋਣ ਕਰਕੇ ਉਹਨਾਂ ਦਾ ਪੱਖ ਪੂਰਿਆ ਜਾਂਦਾ।
ਨਹੀਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਕੀਤੀ ਵੀ ਗੱਡੀ ਵਾਕਈ ਉਧਰ ਦੀ ਵੱਜੀ ਆ? ਕੋਈ ਅਸਾਈਨਮੈਂਟ ਹੋਣਗੇ ਉੱਥੇ, ਸਾਰਾ ਕੁਝ ਗੱਲਬਾਤ,
ਉਹ ਸਾਰਾ ਕੁਝ ਜੀ ਉਹਨਾਂ ਦੇ ਪੱਖ 'ਚ ਹੀ ਲਿਖੀ ਜਾਂਦੇ ਆ।
ਜਾਣੀ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਨਜ਼ਰ ਆ ਰਿਹਾ।
ਨਹੀਂ ਜੀ ਨਹੀਂ, ਕੋਈ ਆਸ ਨਹੀਂ ਸਾਨੂੰ ਇਨਸਾਫ ਦੀ।
ਕੀ ਮੰਗ ਕਰਦੇ ਹੋ ਫਿਰ
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਪੂਰਾ ਇਨਸਾਫ ਹੋਣਾ ਚਾਹੀਦਾ,
ਉਹਨਾਂ ਨੂੰ ਜਿਹੜੇ ਉਹ ਦੋਸ਼
ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ,
ਜੀ, ਤਾਂ ਕਿ ਅੱਗੇ ਵਾਸਤੇ ਕੋਈ?
ਕੋਈ ਹੋਰ ਨਾ ਕਿਸੇ ਦੀ ਜਾਨ ਜਾਵੇ,
ਜੀ
ਕਿਉਂਕਿ ਉਹ ਉੱਥੋਂ ਨੇੜੇ ਠੇਕਾ ਆ ਸ਼ਰਾਬ ਦਾ, ਉੱਥੋਂ ਪੀ ਕੇ ਨਿਕਲੇ ਸੀ। ਉਹ ਮੰਨਦੇ ਵੀ ਸੀ ਮੌਕੇ ਤੇ ਵੀ ਅਸੀਂ ਪੀਤੀ ਹੋਈ ਸੀ ਦਾਰੂ।
ਠੀਕ ਹੈ, ਧੰਨਵਾਦ।